ਦੇਖੋ, ਬਹੁਤ ਮੰਦਭਾਗਾ ਹੈ ਵੀ ਇੱਕ ਟੂਰਿਸਟ ਤੇ ਲੋਕੀ ਘੁੰਮਣ ਫਿਰਨ ਗਏ ਆ ਤੇ ਉਹਨਾਂ ਨੂੰ ਨਿਸ਼ਾਨਾ ਬਣਾ ਲਿਆ। ਇਹ ਇੱਕ ਇਹਨਾਂ ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ ਆ, ਜਿਹਨੇ ਭੈਣਾਂ ਦੇ ਵੀਰ ਚਲੇ ਗਏ ਨੇ, ਜਿਹੜੇ ਇੱਕ ਖੁਸ਼ੀ ਖੁਸ਼ਾਈ ਜ਼ਿੰਦਗੀ ਆਪਣੀ ਨਵੇਂ ਵਿਆਹੇ ਜੋੜੇ ਆਪਣਾ ਹਨੀਮੂਨ ਮਨਾਉਣ ਗਏ ਆ, ਘੁੰਮਣ ਫਿਰਨ ਗਏ ਆ, ਇੱਕ ਨਿਹੱਥੇ ਲੋਕਾਂ ਦੇ ਉੱਤੇ ਫੜ ਫੜ ਕੇ ਨਾਮ ਪੁੱਛ ਕੇ, ਤੂੰ ਕੌਣ ਆ, ਤੂੰ ਹਿੰਦੂ ਆ, ਉਹਨੂੰ ਗੋਲੀ ਮਾਰ ਦਿੱਤੀ, ਤੂੰ ਹਿੰਦੂ ਆ, ਤੂੰ ਉਹਨੂੰ ਗੋਲੀ ਮਾਰ ਦਿੱਤੀ। ਕੀ ਹਿੰਦੂ ਹੋਣਾ ਕੋਈ ਜ਼ੁਲਮ ਆ? ਤੇ ਅੱਜ ਏਡਾ ਵੱਡਾ ਧੱਕਾ ਕੀਤਾ ਆ ਉਹਨਾਂ ਪਰਿਵਾਰਾਂ ਦੇ ਨਾਲ ਜਿਹੜਾ ਕਦੀ ਜ਼ਿੰਦਗੀ 'ਚ ਘਾਟਾ ਪੂਰਾ ਨਹੀਂ ਹੋ ਸਕਦਾ। ਅੱਜ ਉਹ ਪਰਿਵਾਰ ਉੱਜੜ ਗਏ ਨੇ। ਅੱਜ ਉਹਨਾਂ ਦੀਆਂ ਮਾਵਾਂ ਦੇ ਘਰਾਂ ਦੇ ਵਿੱਚ ਹਨੇਰਾ ਪੈ ਗਿਆ ਆ। ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਖਤਮ ਹੋ ਗਏ। ਬੱਚੇ ਕਿੰਨੇ ਅੱਗੇ? ਬੱਚੇ ਅੱਗੇ ਇੱਕ ਬੇਟਾ ਇੱਕ ਬੇਟੀ ਆ। ਜਿਹਦਾ ਬੇਟਾ ਚਲੇ ਗਿਆ ਆ, ਉਹਦੇ ਪਰਿਵਾਰ ਵਿੱਚ ਅਗਲੇ ਪਾਸੇ ਕੋਈ ਦੀਵਾ ਜਗਣ ਵਾਲਾ ਨਹੀਂ ਰਹਿ ਗਿਆ, ਉਹਦਾ ਪਰਿਵਾਰ ਹੀ ਖਤਮ ਹੋ ਗਿਆ, ਅੱਗੇ ਅੰਸ਼ ਨਹੀਂ ਚੱਲਣਾ ਉਹਦਾ। ਉਹਨਾਂ ਪਰਿਵਾਰਾਂ ਦਾ ਕਦੀ ਜ਼ਿੰਦਗੀ 'ਚ ਘਾਟਾ ਪੂਰਾ ਹੀ ਨਹੀਂ ਹੋ ਸਕਦਾ ਜਿਨ੍ਹਾਂ ਦੇ ਏਡੀ ਵੱਡਾ ਜ਼ੁਲਮ ਕਰਤਾ ਏ ਨਿਹੱਥੇ ਲੋਕਾਂ ਦੇ ਉੱਤੇ। ਮੈਂ ਸੈਂਟਰ ਗੌਰਮੈਂਟ ਨੂੰ, ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਜਿਨ੍ਹਾਂ ਨੇ ਇਹਨਾਂ ਪਰਿਵਾਰਾਂ ਤੇ, ਨਿਹੱਥਿਆਂ ਤੇ ਲੋਕਾਂ ਤੇ ਨਿਰਦੋਸ਼ ਮਾਰੇ ਗਏ ਨੇ, ਜਿਹੜੇ ਇਹ ਜ਼ਾਲਮ ਨੇ, ਇਹਨਾਂ ਨੂੰ ਫੜ ਕੇ ਕਟਹਿਰੇ 'ਚ ਖੜਾ ਕਰਕੇ ਇਹਨਾਂ ਨੂੰ ਉਹਨਾਂ ਉਸੇ ਗੋਲੀਆਂ ਨਾਲ ਮਾਰਨਾ ਚਾਹੀਦਾ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹਨਾਂ ਨੂੰ ਮਾਰਿਆ ਹੈ। ਅੱਜ ਨਿਆਂ ਦਿਵਾਉਣਾ ਚਾਹੀਦਾ ਉਸ ਪਰਿਵਾਰਾਂ ਨੂੰ ਵੀ ਇਸ ਪਰਿਵਾਰਾਂ ਦੇ ਉੱਤੇ ਇਹਨਾਂ ਜਿਹੜਾ ਕਹਿਰ ਢਹਿ ਗਿਆ ਆ, ਉਹ ਕਿਉਂ ਢਹਿਆ ਆ। ਮੈਂ ਇੱਥੇ ਲਾਪਰਵਾਹੀ ਵੀ ਕਵਾਂਗਾ ਵੀ ਉੱਥੇ ਪਹਿਲਾਂ ਹੀ ਪਤਾ ਸੀ ਵੀ ਸ੍ਰੀਨਗਰ ਦੇ ਵਿੱਚ ਜਿਹੜਾ ਹਾਲਾਤ ਖਰਾਬ ਰਹਿੰਦੇ ਨੇ, ਉੱਥੋਂ ਪੁਲਿਸ ਨਹੀਂ ਸੀ ਢਾਉਣੀ ਚਾਹੀਦੀ, ਮਿਲਟਰੀ ਨਹੀਂ ਸੀ ਢਾਉਣੀ ਚਾਹੀਦੀ, ਵੀ ਤਾਂ ਹੀ ਸੇਫਟੀ ਸੀ ਵੀ ਪਹਿਲਾਂ ਇੰਨੇ ਸਾਲ ਜੇ ਮਿਲਟਰੀ ਲੱਗੀ ਰਹੀ ਤੇ ਲੋਕ ਘੁੰਮਣ ਫਿਰਨ ਜਾਂਦੇ ਰਹੇ, ਉਹਨਾਂ ਦੀ ਜਾਨ ਮਾਲ ਦੀ ਰਾਖੀ ਮਿਲਟਰੀ ਕਰਦੀ ਰਹੀ। ਪਰ ਅੱਜ ਇਹ ਵੀ ਅਣਗਹਿਲੀ ਕਹੂੰਗਾ ਵੀ ਜਿਹੜੀ ਸਰਕਾਰ ਨੇ ਉੱਥੋਂ ਮਿਲਟਰੀ ਢਾਹ ਦਿੱਤੀ ਤੇ ਅੱਜ ਉਹਨਾਂ ਨੂੰ ਮੌਕਾ ਮਿਲ ਗਿਆ ਲੋਕਾਂ ਨੂੰ, ਨਿਰਦੋਸ਼ ਲੋਕਾਂ ਨੂੰ ਮਾਰਨ ਦਾ। ਬੜਾ ਘਿਨਾਉਣਾ ਕੰਮ ਕੀਤਾ ਹੈ, ਚਾਹੇ ਇਹਦੇ ਵਿੱਚ ਪਾਕਿਸਤਾਨ ਆ, ਉਹਦਾ ਹੱਥ ਆ, ਪਰ ਉਹਨਾਂ ਨੂੰ ਇਸ ਗੱਲ ਦੀ ਮੈਂ ਨਿੰਦਿਆ ਕਰਦਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਏਡੀ ਘਿਨਾਉਣੀ ਹਰਕਤ ਜਿਹੜੀ ਕੀਤੀ ਆ ਉਹ ਬਰਦਾਸ਼ਤ ਕਰਨ ਤੋਂ ਪਰਾਂ ਆ। ਵੀ ਅੱਜ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਵੀਰ ਜਿਹੜੇ ਘੁੰਮਣ ਗਏ ਸੀ, ਜਿਹੜੀਆਂ ਮੇਰੀਆਂ ਭੈਣਾਂ ਉੱਥੇ ਨਿਰਦੋਸ਼ ਮਾਰ ਦਿੱਤੀਆਂ ਗਈਆਂ, ਬਹੁਤ ਹੀ ਮਾੜਾ ਹੋਇਆ, ਮੰਦਭਾਗਾ ਹੋਇਆ ਹੈ। ਇੱਥੇ ਹਿੰਦੂ ਮੈਜੋਰਟੀ ਦੀ ਗੱਲ ਨਹੀਂ, ਇੱਥੇ ਸਾਰੇ ਅਸੀਂ ਏਕਤਾ ਆ, ਸਾਰੇ ਹਿੰਦੂ ਸਿੱਖ ਭਾਈਚਾਰਾ ਸਾਡਾ, ਸਾਡੀ ਸਾਂਝ ਆ ਹਿੰਦੁਸਤਾਨ ਦੇ ਵਿੱਚ। ਹਿੰਦੁਸਤਾਨ ਹੀ ਤਾਂ ਹੀ ਨਾਂ ਪਿਆ ਵੀ ਸਾਰੀਆਂ ਕੌਮਾਂ ਦਾ ਸਤਿਕਾਰ ਆ ਇੱਥੇ, ਇੱਥੇ ਕੋਈ ਦੂਸਰੀ ਨਹੀਂ ਆ। ਪਰ ਜਿਹੜੀ ਘਿਨਾਉਣੀ ਹਰਕਤ ਇਹ ਕੀਤੀ ਗਈ ਆ ਵੀ ਤੂੰ ਹਿੰਦੂ ਆ ਤੇ ਉਹਨੂੰ ਗੋਲੀ ਮਾਰ ਦਿੱਤੀ, ਇਹ ਬਹੁਤ ਮਾੜਾ ਹੈ। ਮੈਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਅੱਗੇ ਬੇਨਤੀ ਕਰਦਾ ਆ, ਗ੍ਰਹਿ ਮੰਤਰੀ ਅੱਗੇ, ਅਮਿਤ ਸ਼ਾਹ ਜੀ ਅੱਗੇ ਬੇਨਤੀ ਕਰਦਾ ਵੀ ਉਹਨਾਂ ਪਰਿਵਾਰਾਂ ਨੂੰ ਨਿਆਂ ਦਿਵਾਓ। ਕੋਈ ਏਡੀ ਵੱਡੀ ਗੱਲ ਨਹੀਂ, ਫੋਰਸਾਂ ਲਾ ਕੇ ਉਹ ਬੰਦੇ ਫੜਨੇ ਚਾਹੀਦੇ ਆ। ਉਹਨਾਂ ਨੂੰ ਉਸੇ ਕਟਹਿਰੇ 'ਚ ਖੜਾ, ਉਸੇ ਜਗ੍ਹਾ ਤੇ ਖੜੇ ਖੜਾ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦੇਣੀਆਂ ਚਾਹੀਦੀਆਂ। ਜਿਨ੍ਹਾਂ ਨੇ ਇਹ ਜ਼ੁਲਮ ਕੀਤਾ ਆ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਹਰਕਤ ਨਾ ਕਰ ਪਾਵੇ। ਮੇਰੀ ਸਰਕਾਰ ਨੂੰ ਬੇਨਤੀ ਆ, ਪਰ ਜਿਨ੍ਹਾਂ ਪਰਿਵਾਰਾਂ ਦੇ ਨੁਕਸਾਨ ਹੋਏ ਆ, ਉਹਨਾਂ ਦਾ ਘਾਟਾ ਤੇ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਉਹਨਾਂ ਸਰ ਉਹਨਾਂ ਪਰਿਵਾਰਾਂ ਦੇ ਨਾਲ ਉਹਨਾਂ ਦਾ ਸੋਚਣਾ ਚਾਹੀਦਾ ਹੈ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਚਲ ਗਏ, ਉਹੀ ਰੋਟੀ ਰੋਜੀ ਕਮਾ ਕੇ ਦੇਣ ਵਾਲੇ ਸੀ, ਉਹਨਾਂ ਪਰਿਵਾਰਾਂ ਦੇ ਬਿਲਕੁਲ ਸਰਕਾਰ ਨੂੰ ਵੱਧ ਤੋਂ ਵੱਧ ਸੋਚਣਾ ਚਾਹੀਦਾ ਹੈ। ਉਹਨਾਂ ਪਰਿਵਾਰਾਂ ਨੂੰ ਬਹੁਤ ਵੱਡੀ ਵੱਡੀ ਸਹਾਇਤਾ ਦੇਣੀ ਚਾਹੀਦੀ ਹੈ ਜਿਨ੍ਹਾਂ ਨੂੰ ਨਿਹੱਥੇ ਲੋਕਾਂ ਨੂੰ ਮਾਰਿਆ। ਮੇਰੀ ਮੈਂ ਫਿਰ ਬਹੁਤ ਨਿੰਦਿਆ ਕਰਦਾ ਹਾਂ, ਬਹੁਤ ਜ਼ੁਲਮ ਕੀਤਾ ਇਹਨਾਂ ਨੇ ਜੋ ਪਾਕਿਸਤਾਨ ਦੇ ਵਿੱਚੋਂ ਟੈਰਰਿਸਟ ਆ ਕੇ ਜਿਨ੍ਹਾਂ ਨੇ ਨਿਹੱਥੇ ਲੋਕਾਂ ਸਾਡੇ ਹਿੰਦੂਆਂ ਨੂੰ ਮਾਰਿਆ ਹੈ, ਮੈਂ ਇਹਦੀ ਸਖਤ ਨਿੰਦਿਆ ਕਰਦਾ।